ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਵੱਲੋਂ ਸਮਝਾਈਆਂ ਹੋਈਆਂ ਬਹੁਤ ਕੀਮਤੀ ਤਿੰਨ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਜੇਕਰ ਇਹ ਤਿੰਨਾਂ ਗੱਲਾਂ ਦਾ ਸਾਨੂੰ ਗਿਆਨ ਹੋਵੇਗਾ ਤਾਂ ਬੰਦਾ ਕਦੇ ਵੀ ਦੁਖੀ ਨਹੀਂ ਹੁੰਦਾ। ਇਹ ਤਿੰਨ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਆ, ਜਾਂ ਆਪਾਂ ਇੰਝ ਵੀ ਕਹਿ ਸਕਦੇ ਆ ਕਿ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਇਹ ਤਿੰਨ ਤਰੀਕੇ ਨੇ। ਇਹ ਤਿੰਨ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਨੇ। ਆਪਣੇ ਘਰ ਦੇ ਸਾਰੇ ਖਜ਼ਾਨੇ ਇਹਨਾਂ ਮਨੁੱਖਾਂ ਦੇ ਲਈ ਖੋਲ੍ਹ ਦਿੰਦੇ ਨੇ। ਤਾਂ ਫਿਰ ਇਹ ਤਿੰਨ ਕੰਮ ਕਿਹੜੇ ਨੇ, ਕਿੰਜ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਆ ਅੰਮ੍ਰਿਤ ਵੇਲੇ ਉੱਠਣਾ। ਹਰ ਹਾਲ ਦੇ ਵਿੱਚ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਪਰ ਜਿਨ੍ਹਾਂ ਨੂੰ ਆਪਣੇ ਆਪ ਜਾਗ ਆਉਂਦੀ ਆ, ਕਈ ਭੈਣ ਭਰਾ ਉਹਨਾਂ ਦੀ ਅੱਖ ਆਪਣੇ ਆਪ ਹੀ ਅੰਮ੍ਰਿਤ ਵੇਲੇ ਦੇ ਵਿੱਚ ਖੁੱਲ੍ਹ ਜਾਂਦੀ ਹੈ, ਪਰ ਉਹਨਾਂ ਨੂੰ ਇਸ ਵੇਲੇ ਦੀ ਪਾਵਰ ਤਾਕਤ ਬਾਰੇ ਪਤਾ ਨਹੀਂ, ਇਸ ਕਰਕੇ ਉਹ ਦੁਬਾਰਾ ਸੌਂ ਜਾਂਦੇ ਆ। ਪਰ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜੇਕਰ ਤੁਹਾਨੂੰ ਰਾਤ 2 ਵਜੇ ਤੋਂ ਬਾਅਦ ਤੁਹਾਡੀ ਅੱਖ ਆਪਣੇ ਆਪ ਖੁੱਲ੍ਹ ਜਾਵੇ, ਤੁਹਾਨੂੰ ਜਾਗ ਆ ਜਾਵੇ, ਜਾਗ ਭਾਵੇਂ ਕਿਸੇ ਵੀ ਕਾਰਨ ਕਰਕੇ ਆਵੇ, ਤੁਸੀਂ ਕੋਈ ਕਿਰਿਆ ਸੋਧਨ ਦੇ ਲਈ ਉੱਠੇ ਹੋ, ਤੁਸੀਂ ਜਲ ਪਾਣੀ ਛਕਣ ਦੇ ਲਈ ਉੱਠੇ ਹੋ, ਜਾਂ ਫਿਰ ਸਰਦੀ ਗਰਮੀ ਕਰਕੇ ਤੁਹਾਨੂੰ ਜਾਗ ਆਈ ਆ। ਕਈ ਵਾਰ ਹੁੰਦਾ ਨਾ ਤਾਂ ਆਪਾਂ ਆਪਣੀ ਚਾਦਰ, ਆਪਣਾ ਕੰਬਲ ਚੰਗੀ ਤਰ੍ਹਾਂ ਤਾਣ ਕੇ ਫਿਰ ਤੋਂ ਸੌਂ ਜਾਂਦੇ ਆ। ਪਰ ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਜਾਗ ਆਉਣਾ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਭ ਤੋਂ ਵੱਡੀ ਖੁਸ਼ੀ ਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੀ ਨਿਸ਼ਾਨੀ ਆ। ਇਸ ਵੇਲੇ ਦਾ ਜਾਗਣਾ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਬੜੇ ਮਿਹਰਬਾਨ ਹੁੰਦੇ ਨੇ, ਖੁਸ਼ ਹੁੰਦੇ ਨੇ। ਤਾਂ ਜੇਕਰ ਇਸ ਵੇਲੇ ਦੇ ਵਿੱਚ ਤੁਹਾਨੂੰ ਜਾਗ ਆਈ ਆ, ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਦੇ ਨਾਲ ਉੱਠੇ ਹੋ, ਭਾਵੇਂ ਤੁਹਾਡੀ ਅੱਖ ਆਪਣੇ ਆਪ ਖੁੱਲ੍ਹੀ ਆ, ਕਦੇ ਵੀ ਅਵੇਸਲੇ ਨਾ ਹੋਵੋ। ਇਸ ਵੇਲੇ ਦਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਾ ਜਾਣ ਦਿਓ। ਬਸ ਉੱਠ ਕੇ ਆਪਣੇ ਬਿਸਤਰ ਤੇ ਬੈਠ ਜਾਓ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਜੇਕਰ ਤੁਹਾਨੂੰ ਗੁਰਬਾਣੀ ਦਾ ਪਾਠ ਨਹੀਂ ਕਰਨਾ ਆਉਂਦਾ, ਭਾਵ ਕਿ ਨਹੀਂ ਕਰ ਸਕਦੇ ਤੁਸੀਂ ਮੂਲ ਮੰਤਰ ਜੀ ਦਾ ਜਾਪ ਵੀ ਨਹੀਂ ਕਰ ਪਾਉਂਦੇ, ਤਾਂ ਤੁਸੀਂ ਦਸਾਂ ਹੀ ਪਾਤਸ਼ਾਹੀਆਂ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ। ਪਹਿਲੀ ਗੱਲ ਤਾਂ ਸਾਨੂੰ ਸਵੇਰੇ ਉੱਠ ਕੇ ਜਿਸ ਤਰ੍ਹਾਂ ਆਪਾਂ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ, ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਇੱਕ ਵਾਰ ਸਵੇਰੇ ਉੱਠ ਕੇ ਦਸਾਂ ਹੀ ਪਾਤਸ਼ਾਹੀਆਂ ਦੇ ਨਾਮ ਦਾ ਸਿਮਰਨ ਸਾਨੂੰ ਕਰਨਾ ਚਾਹੀਦਾ ਹੈ। ਦਸਾਂ ਪਾਤਸ਼ਾਹੀਆਂ ਦੇ ਨਾਮ ਦਾ ਸਿਮਰਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਚਾਹੀਦੀ ਆ। ਸੋ ਬਸ ਇਸ ਵੇਲੇ ਨੂੰ ਸੰਭਾਲਣਾ ਹੈ, ਜਿਵੇਂ ਵੀ ਸੰਭਾਲ ਸਕਦੇ ਹੋ, ਜਿਸ ਵੀ ਨਾਮ ਕਰਕੇ ਪਰਮਪਿਤਾ ਪਰਮਾਤਮਾ ਦੇ ਨਾਲ ਜੁੜੇ ਹੋ, ਜਿਸ ਨਾਮ ਦੇ ਨਾਲ ਵੀ ਪਰਮਾਤਮਾ ਨੂੰ ਯਾਦ ਕਰਦੇ ਹੋ, ਬਸ ਇਸ ਵੇਲੇ ਦੇ ਵਿੱਚ ਉੱਠ ਕੇ ਆਪਣਾ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ, ਮਾਲਕ ਨੂੰ ਯਾਦ ਕਰਨਾ ਸ਼ੁਰੂ ਕਰ ਦੇਣਾ। ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਇਸ ਵੇਲੇ ਦਾ ਜਪਿਆ ਹੋਇਆ ਨਾਮ ਪੂਰੇ ਦਿਨ ਦੇ ਨਾਲ ਨਹੀਂ ਮਿਲਦਾ, ਇਸ ਕਰਕੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਜੇ ਜਾਗ ਆ ਰਹੀ ਹੈ ਤਾਂ ਮਾਲਕ ਦਾ ਸ਼ੁਕਰਾਨਾ ਕਰੋ। ਜੇ ਅਜੇ ਤੱਕ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ ਤਾਂ ਹਰ ਰੋਜ਼ ਵਾਹਿਗੁਰੂ ਜੀ ਦੇ ਅੱਗੇ ਅਰਦਾਸ, ਬੇਨਤੀ, ਤਰਲਾ ਕਰੋ ਕਿ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ। ਉਸ ਤੋਂ ਬਾਅਦ ਆ ਦੂਸਰਾ ਕੰਮ, ਉਹ ਹੈ ਜਦੋਂ ਵੀ ਕਿਤੇ ਸੰਗਤ ਕਰਨ ਦਾ ਮੌਕਾ ਮਿਲੇ ਕਦੇ ਵੀ ਨਾ ਨਾ ਕਰੋ। ਕਈ ਵਾਰ ਕੀ ਹੁੰਦਾ ਕਿ ਕੋਈ ਆਂਢੀ ਗੁਆਂਢੀ, ਕੋਈ ਭੈਣ ਭਰਾ ਸਾਨੂੰ ਕਹਿੰਦਾ ਵੀ ਆਜੋ ਗੁਰੂ ਘਰੇ ਚੱਲੀਏ, ਜਾਂ ਫਿਰ ਕਿਤੇ ਕੋਈ ਧਾਰਮਿਕ ਸਮਾਗਮ ਹੋ ਰਿਹਾ ਹੈ ਉੱਥੇ ਜਾਣ ਦੇ ਲਈ ਸਾਨੂੰ ਸੱਦਾ ਦਿੰਦਾ ਹੈ, ਤਾਂ ਸਾਡੇ ਵਿੱਚੋਂ ਕਈ ਭੈਣ ਭਰਾ ਕਈ ਵਾਰ ਆਪਣੇ ਕੰਮ ਦਾ ਕਹਿ ਕੇ ਨਾ ਕਰ ਦਿੰਦੇ ਨੇ ਵੀ ਨਹੀਂ, ਮੇਰੇ ਤੋਂ ਨਹੀਂ ਜਾਇਆ ਜਾਣਾ, ਮੈਨੂੰ ਤਾਂ ਕੰਮ ਬਹੁਤ ਆ। ਪਰ ਮਹਾਂਪੁਰਖ ਜੀ ਕਹਿੰਦੇ ਇਸ ਸੱਦੇ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਦਾ ਸਮਝੋ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਗੁਰੂ ਘਰੇ ਜਾਣਾ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨੀ, ਇਹ ਸਾਰੇ ਕੰਮ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਨਾਲ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਹੀ ਆਪਾਂ ਕਰ ਸਕਦੇ ਹਾਂ। ਗੁਰੂ ਘਰੇ ਜਾਣਾ ਵੀ ਸਮਝੋ ਗੁਰੂ ਨਾਨਕ ਪਾਤਸ਼ਾਹ ਦੇ ਸੱਦੇ ਆਏ ਨੇ ਤਾਂ ਹੀ ਬੰਦਾ ਜਾ ਸਕਦਾ ਏ, ਆਪਣੀ ਮਰਜ਼ੀ ਦੇ ਨਾਲ ਨਹੀਂ। ਨਹੀਂ ਤਾਂ ਦੁਨੀਆ ਦੇ ਵਿੱਚ ਐਸੇ ਵੀ ਬਹੁਤ ਲੋਕ ਨੇ ਜੋ ਸਾਰਾ ਸਾਰਾ ਦਿਨ ਵਿਹਲੇ ਰਹਿੰਦੇ ਨੇ, ਕੋਈ ਕੰਮ ਧੰਦਾ ਨਹੀਂ, ਪਰ ਉਹ ਗੁਰੂ ਘਰੇ ਨਹੀਂ ਜਾ ਪਾਉਂਦੇ। ਅਤੇ ਕੁਝ ਲੋਕ ਦੇਖੋ ਕਿੰਨੇ ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਵੀ ਸਮਾਂ ਕੱਢ ਲੈਂਦੇ ਨੇ। ਉਹ ਆਪਦੇ ਕੰਮ ਤੇ ਜਾਣ ਤੋਂ ਪਹਿਲਾਂ ਵੀ ਗੁਰੂ ਦੇ ਦਰਸ਼ਨ ਕਰਕੇ ਜਾਂਦੇ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਂਦੇ ਨੇ, ਆਉਂਦਿਆਂ ਹੋਇਆਂ ਵੀ ਮੱਥਾ ਟੇਕ ਕੇ ਆਉਂਦੇ ਆ, ਦਰਸ਼ਨ ਕਰਕੇ ਆਉਂਦੇ ਆ। ਉਹ ਇੰਜ ਕਿਉਂ ਕਰਦੇ? ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਉਹਨਾਂ ਦੇ ਉੱਤੇ ਕਿਰਪਾ ਹੈ। ਵਾਹਿਗੁਰੂ ਅਕਾਲ ਪੁਰਖ ਜੀ ਆਪ ਉਹਨਾਂ ਨੂੰ ਬੁਲਾਉਂਦੇ ਨੇ ਤਾਂ ਉਹ ਜਾਂਦੇ ਨੇ। ਤਾਂ ਜੇ ਇਹ ਕਿਰਪਾ ਵੀ ਸਾਡੇ ਤੇ ਹੋ ਰਹੀ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰ ਕਰੋ। ਪਰ ਜੇਕਰ ਤੁਸੀਂ ਜਾਂਦਿਆਂ ਜਾਂਦਿਆਂ ਵੀ ਗੁਰੂ ਘਰ ਦੇ ਵਿੱਚ ਨਹੀਂ ਜਾ ਪਾਉਂਦੇ, ਕਈ ਵਾਰ ਅਸੀਂ ਗੁਰੂ ਘਰ ਜਾਣ ਦੀ ਪੂਰੀ ਤਿਆਰੀ ਕੀਤੀ ਹੁੰਦੀ ਹੈ, ਪਰ ਅਚਾਨਕ ਕੋਈ ਮਹਿਮਾਨ ਆ ਗਿਆ, ਕੋਈ ਕੰਮ ਪੈ ਗਿਆ ਤਾਂ ਬੰਦਾ ਰਹਿ ਜਾਂਦਾ। ਉਦੋਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਵੀ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਤੋਂ ਕੀ ਗਲਤੀ ਹੋ ਗਈ ਜਿਸ ਕਾਰਨ ਕਰਕੇ ਮੈਂ ਆਪ ਜੀ ਦੇ ਦਰਸ਼ਨ ਕਰਨ ਦੇ ਲਈ ਨਹੀਂ ਆ ਸਕਿਆ, ਤੁਸੀਂ ਮੈਨੂੰ ਕਿਉਂ ਆਪਣੇ ਦਰਸ਼ਨ ਦਿਦਾਰੇ ਅੱਜ ਨਹੀਂ ਦਿੱਤੇ। ਇਸ ਤਰ੍ਹਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ। ਸੋ ਕਹਿਣ ਦਾ ਭਾਵ ਇਹ ਆ ਕਿ ਗੁਰੂ ਘਰੇ ਜਾਣਾ, ਸੰਗਤ ਦੇ ਵਿੱਚ ਜਾਣਾ, ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨੀ, ਇਹ ਵੀ ਬਹੁਤ ਫਲਦਾਇਕ ਆ। ਮਹਾਂਪੁਰਖ ਜੀ ਕਹਿੰਦੇ ਵੀ ਆਪਾਂ ਘਰ ਵਿੱਚ ਇੱਕ ਵਾਰ ਵਾਹਿਗੁਰੂ ਜੀ ਕਿਹਾ, ਸੰਗਤ ਦੇ ਵਿੱਚ ਬੈਠ ਕੇ ਇੱਕ ਵਾਰ ਵਾਹਿਗੁਰੂ ਜੀ ਕਿਹਾ, ਤਾਂ ਜਿੰਨੇ ਵੀ ਲੋਕ ਸੰਗਤ ਦੇ ਵਿੱਚ ਬੈਠੇ ਨੇ, ਜਿੰਨੀਆਂ ਸੰਗਤਾਂ ਬੈਠੀਆਂ ਨੇ, ਭਾਵੇਂ ਕੋਈ 100 ਬੰਦਾ ਬੈਠਾ ਏ, 200 ਬੈਠਾ ਏ, 1000 ਬੈਠਾ, ਸਭ ਨੇ ਵਾਹਿਗੁਰੂ ਕਿਹਾ ਨਾ, ਉਹ ਇੱਕ ਇੱਕ ਦੀ ਝੋਲੀ ਦੇ ਵਿੱਚ ਓਨੇ ਓਨੇ ਹੀ ਐਡ ਹੋਣਗੇ। ਜੇ 100 ਬੰਦਾ ਬੈਠਾ ਤਾਂ ਹਰੇਕ ਬੰਦੇ ਨੂੰ 100 ਵਾਰ ਵਾਹਿਗੁਰੂ ਕਹਿਣ ਦਾ ਫਲ, ਜੇ 1000 ਬੰਦਾ ਬੈਠਾ ਤਾਂ ਹਰ ਇੱਕ ਬੰਦੇ ਨੂੰ 1000 ਵਾਰ ਵਾਹਿਗੁਰੂ ਕਹਿਣ ਦਾ ਫਲ ਮਿਲੇਗਾ। ਇੰਨਾ ਫਾਇਦਾ ਹੈ ਸੰਗਤ ਦੇ ਵਿੱਚ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ ਵੀ ਜਿਹੜੇ ਸੁੱਖ ਪਦਾਰਥ ਆਪਾਂ ਇੱਧਰ ਉੱਧਰ ਲੱਭਦੇ ਫਿਰਦੇ ਹਾਂ, ਇਹ ਸਾਰੇ ਸੁੱਖ ਪਦਾਰਥ ਤਾਂ ਸੰਗਤ ਦੀ ਚਰਨ ਧੂੜ ਤੋਂ ਮਿਲ ਜਾਂਦੇ ਨੇ। ਫਿਰ ਸੰਗਤ ਦੀ ਸੇਵਾ ਕਰਨੀ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਇਹ ਮੌਕਾ ਨਹੀਂ ਗਵਾਉਣਾ। ਸੰਗਤ ਦੇ ਵਿੱਚ ਜਦੋਂ ਨਾਮ ਜਪਿਆ ਜਾਂਦਾ ਤਾਂ ਵਾਹਿਗੁਰੂ ਜੀ ਜਦੋਂ ਕਿਰਪਾ ਕਰਦੇ ਨੇ, ਫਿਰ ਸਭ ਤੇ ਬਰਾਬਰ ਕਰਦੇ ਨੇ। ਕਈ ਵਾਰ ਪੁੰਨੀਆਂ ਦੇ ਨਾਲ ਨਾਲ ਪਾਪੀ ਵੀ ਤਰ ਜਾਂਦੇ ਨੇ। ਪਾਤਸ਼ਾਹ ਇਹ ਨਹੀਂ ਦੇਖਦੇ ਵੀ ਸੰਗਤ ਦੇ ਵਿੱਚ ਕਿਹੜਾ ਪੁੰਨੀ ਬੰਦਾ ਬੈਠਾ ਹੈ, ਕਿਹੜਾ ਪਾਪੀ, ਬਸ ਭਾਈ। ਉਸ ਤੋਂ ਬਾਅਦ ਆ ਤੀਸਰਾ ਕੰਮ, ਉਹ ਹੈ ਆਪਣੇ ਮਾਂ-ਬਾਪ ਦੀ ਸੇਵਾ ਸਤਿਕਾਰ ਕਰਨਾ। ਮਾਂ-ਬਾਪ ਦੀ ਸੇਵਾ ਤੋਂ ਵੱਡਾ ਕੋਈ ਪੁੰਨ ਨਹੀਂ ਆ, ਕੋਈ ਤੀਰਥ ਨਹੀਂ ਆ। ਅਤੇ ਇਹ ਸੇਵਾ ਸਾਨੂੰ ਘਰ ਬੈਠਿਆਂ ਹੀ ਮਿਲੀ ਆ। ਜੋ ਮਨੁੱਖ, ਜੋ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਮਾਂ ਪਿਓ ਦਾ ਸਤਿਕਾਰ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਹਮੇਸ਼ਾ ਹੀ ਖੁਸ਼ ਰਹਿੰਦੇ ਨੇ। ਤਾਂ ਇਹ ਤਿੰਨ ਗੱਲਾਂ ਹਮੇਸ਼ਾ ਯਾਦ ਰੱਖਣੀਆਂ ਨੇ। ਜੇ ਇਹ ਤਿੰਨੇ ਕੰਮ ਤੁਸੀਂ ਕਰ ਰਹੇ ਹੋ ਜਾਂ ਤਿੰਨਾਂ ਦੇ ਵਿੱਚੋਂ ਕੋਈ ਇੱਕ ਕੰਮ ਵੀ ਤੁਸੀਂ ਕਰ ਰਹੇ ਹੋ, ਤਾਂ ਬਸ ਸਮਝ ਜਾਣਾ ਕਿ ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਸਾਡੇ ਉੱਤੇ ਹੋ ਰਹੀ ਆ। ਮਹਾਂਪੁਰਖ ਜੀ ਕਹਿੰਦੇ ਇਹੀ ਸਾਡੇ ਚੰਗੇ ਸਮੇਂ ਦੀਆਂ ਨਿਸ਼ਾਨੀਆਂ, ਕਿਉਂਕਿ ਇਹਨਾਂ ਤਿੰਨ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਆਪਣੀ ਕਿਰਪਾ ਕਰਨੀ ਹੀ ਪੈਂਦੀ ਆ। ਇਹਨਾਂ ਤਿੰਨ ਕੰਮ ਕਰਨ ਵਾਲਿਆਂ ਦੀ ਲਾਜ ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਰੱਖਦੇ ਨੇ।